ਕਿਆ ਕਾਂਗਰਸ ਵਾਲੇ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਜੇ ਗਰੀਬਾਂ ਦੀ, ਹਰ ਵਰਗ ਦੇ ਗਰੀਬ ਦੀ ਗੱਲ ਚੱਕਣਾ ਇਸ ਮੁਕੱਦਸ ਸਥਾਨ ਦੇ ਉੱਤੇ, ਜੇ ਸਾਡੇ ਦਲਿਤ ਭਾਈਚਾਰੇ ਦੀ, ਐਸਸੀ ਵਰਗ ਦੀ, ਸਾਡੀ ਮਾਤਾਵਾਂ ਦੀ, ਭੈਣਾਂ ਦੀ ਗੱਲ ਚੱਕਣਾ, ਉਰੋਂ ਲਿਆ ਕੇ ਵਿਰੋਧ ਦਾ ਰੈਜ਼ੋਲੂਸ਼ਨ ਪਾਸ ਕਰਕੇ ਕੇਂਦਰ ਨੂੰ ਭੇਜਣਾ, ਕਿਆ ਤੁਸੀਂ ਇਹਦੀ ਹਮਾਇਤ ਕਰਦੇ ਹੋ ਜਾਂ ਵਿਰੋਧ ਚੋਂ? ਜੇ ਹਮਾਇਤ ਕਰਦੇ ਹੋ ਤਾਂ ਹਾਂ ਕਹਿੰਦੇ, ਪਰ ਤੁਸੀਂ ਹਮਾਇਤ ਨਹੀਂ ਕਰਦੇ, ਤੁਸੀਂ ਇਹਨੂੰ ਪੈਸੇ ਦੀ ਬਰਬਾਦੀ ਦੱਸਿਆ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬਹੁਤ ਹੀ ਇੰਪੋਰਟੈਂਟ ਸਪੈਸ਼ਲ ਸੈਸ਼ਨ ਹੈ ਜਿਹੜਾ ਚੱਲ ਰਿਹਾ ਹੈ। ਇਹ ਜਿਹੜਾ ਸੈਸ਼ਨ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਚੱਲਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਲਈ ਸੱਦਿਆ ਕਿ ਜਿਹੜੀ ਕੇਂਦਰ 'ਚ ਰਾਜ ਕਰਦੀ ਸਰਕਾਰ, ਭਾਜਪਾ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ, ਜੋ ਇੱਕ ਬਹੁਤ ਹੀ ਨਿੰਦਣਯੋਗ ਔਰ ਕਾਲਾ ਕਾਨੂੰਨ ਜੋ ਮਨਰੇਗਾ ਦੇ ਉੱਤੇ ਲੈ ਕੇ ਆਈ ਹੈ, ਉਹਦੇ ਵਿਰੋਧ ਦੇ ਵਿੱਚ ਇਹ ਸੈਸ਼ਨ, ਇਹ ਇਜਲਾਸ ਸੱਦਿਆ ਗਿਆ। ਇਸ ਨੂੰ ਜਿਹੜਾ ਮਰਜ਼ੀ ਰੰਗ ਰੂਪ ਮੋਦੀ ਸਰਕਾਰ, ਭਾਜਪਾ ਸਰਕਾਰ ਦੇ ਦੇਵੇ, ਪਰ ਜੇ ਸੌ ਹੱਥ ਰੱਸਾ ਸਿਰੇ ਤੇ ਗੰਢ ਪਾਣੀ ਹੋਵੇ ਤਾਂ ਇਹ ਦੋ ਲਫ਼ਜ਼ਾਂ 'ਚ ਗੱਲ ਨਿਬੇੜਨੀ ਹੋਵੇ, ਇਹ ਇਸ ਤਰ੍ਹਾਂ ਨਿਬੇੜੀ ਜਾਊਗੀ ਕਿ ਪੂਰੇ ਭਾਰਤ ਦੇ ਅੰਦਰ ਮਨਰੇਗਾ ਜਿਹੜੀ ਸਕੀਮ ਹੈ ਉਹ ਖਤਮ ਕਰ ਦਿੱਤੀ ਗਈ ਹੈ, ਉਹ ਨਿਬੇੜ ਦਿੱਤੀ ਗਈ ਹੈ, ਉਹ ਨਿਪਟਾ ਦਿੱਤੀ ਗਈ ਹੈ। ਔਰ ਇਹ ਬੜਾ ਮੰਦਭਾਗਾ ਹੋਇਆ ਕਿ ਕਿਸੇ ਵੀ ਰੂਪ ਦੇ ਵਿੱਚ ਇਹਦੇ 'ਚ ਇੰਨੀਆਂ ਚੇਂਜਸ ਕੀਤੀਆਂ ਗਈਆਂ ਕਿ ਹੁਣ ਇਹ ਸਕੀਮ ਹੈ ਜਿਹੜੀ ਇਹ ਆਮ ਕਿਸੇ ਵੀ ਬਿਲੋ ਪਾਵਰਟੀ ਲਾਈਨ ਵਰਗ ਦੇ ਲਈ ਰਹੀ ਹੋ ਨਹੀਂ, ਜਿਹਦੇ ਵਿੱਚ ਬਿਲੋ ਪਾਵਰਟੀ ਲਾਈਨ ਦੇ ਵਿੱਚ ਸਾਰੀ ਭਾਈਚਾਰਿਆਂ ਦੇ ਵਰਗ ਦੇ ਲੋਕ ਆਉਂਦੇ ਨੇ, ਪਰ ਉਹਦੇ 'ਚ ਜ਼ਿਆਦਾਤਰ ਜਿਹੜਾ ਵਰਗ ਆ ਸਾਡਾ ਉਹ ਦਲਿਤ ਵਰਗ, ਐਸਸੀ ਸਾਡੀ ਕੈਟਾਗਰੀ ਦੇ ਜਿਹੜੇ ਲੋਕ ਨੇ ਉਹ ਇਸ ਸਕੀਮ ਦਾ ਲਾਭ ਉਠਾਉਂਦੇ ਸੀ। ਔਰ ਉਹਦੇ 'ਚ ਵੀ ਸਭ ਤੋਂ ਵੱਡੀ ਜਿਹੜੀ ਗਿਣਤੀ ਸੀ ਉਹ ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਹੋਇਆ ਕਰਦੀ ਸੀ। ਉਹਨਾਂ ਦੇ ਘਰਾਂ ਦੇ ਚੁੱਲ੍ਹੇ, ਉਹਨਾਂ ਦੇ ਘਰਾਂ ਦੇ ਜਿਹੜੇ ਖਰਚੇ, ਰੋਜ਼ਮਰਰਾ ਦੇ ਖਰਚੇ ਸੀ ਜਿਹੜੇ, ਉਹ ਹੱਥੀਂ ਦਸਾਂ ਨੋਹਾਂ ਦੀ ਕਿਰਤ ਕਰਦੀਆਂ ਸੀ ਤਾਂ ਉਹ ਆਪਣੇ ਘਰ ਦੀ ਕਿਰਤ ਕਮਾਈ ਚਲਾਇਆ ਕਰਦੀਆਂ ਸੀ। ਹੁਣ ਕਿੱਥੇ ਖੜੀ ਅੱਜ ਗੱਲ ਕਿ ਅੱਜ ਜੋ ਇਹ ਸਕੀਮ ਭਾਜਪਾ ਲੈ ਕੇ ਆਈ ਹੈ, ਇਸ ਸਕੀਮ ਨੇ ਟੈਕਨੀਕਲੀ ਆਪਾਂ ਇਹਦੇ ਤੇ ਵਿਸ਼ੇਸ਼ ਤੌਰ ਤੇ ਅਲੱਗ ਤੋਂ ਡਿਸਕਸ਼ਨ ਕਰ ਲਾਂਗੇ, ਪਰ ਇਸ ਸਕੀਮ ਨੇ ਜਿਹੜੀ ਨਵੀਂ ਸਕੀਮ ਇਹਨਾਂ ਨੇ ਲਾਂਚ ਕੀਤੀ ਹੈ ਮਨਰੇਗਾ ਨੂੰ ਬਦਲ ਕੇ, ਇਸ ਸਕੀਮ ਨੇ ਇਸ ਸਕੀਮ ਦਾ ਜਿਹੜਾ ਮਨੋਰਥ ਸੀ, ਇਸ ਸਕੀਮ ਦੀ ਜੋ ਪਵਿੱਤਰਤਾ ਸੀ ਉਹ ਬਿਲਕੁਲ ਖਤਮ ਕਰਤੀ। ਇਹ ਸਕੀਮ ਟੋਟਲੀ ਦੀ ਟੋਟਲੀ ਰਾਜਾਂ ਦੇ ਅਧਿਕਾਰਾਂ ਦੇ ਉੱਤੇ, ਫੈਡਰਲ ਸਟਰਕਚਰ ਦੇ ਉੱਤੇ ਡਾਕਾ ਸਾਬਤ ਹੋ ਗਈ ਔਰ ਇਹ ਸਕੀਮ ਹੈ ਜਿਹੜੀ ਉਹ ਗਰੀਬ ਵਰਗ ਦੇ ਪੇਟ ਦੇ ਉੱਤੇ ਲੱਤ ਸਾਬਤ ਹੋ ਗਈ।
ਹੁਣ ਇਸ ਤੋਂ ਵੀ ਵੱਡੀ ਗੱਲ ਹੈ, ਵੱਡੀ ਗੱਲ ਇਹ ਸੀ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਵਿਸ਼ੇਸ਼ ਇਜਲਾਸ ਸੱਦ ਰਹੇ ਨੇ ਕਿ ਆਓ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਹਦਾ ਵਿਰੋਧ ਕਰੀਏ, ਜੇ ਸਾਨੂੰ ਸੰਘਰਸ਼ ਕਰਨ ਲਈ ਸੜਕਾਂ ਤੇ ਵੀ ਉਤਰਨਾ ਪੈਂਦਾ ਆਪਾਂ ਸੜਕਾਂ ਤੇ ਉਤਰ ਕੇ ਸੰਘਰਸ਼ ਕਰੀਏ। ਪਰ ਦੂਸਰੇ ਪਾਸੇ it is unfortunate, ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿਹੜੀ ਸਾਡੇ ਪੰਜਾਬ ਦੀ ਓਪੋਜੀਸ਼ਨ 'ਚ ਪਾਰਟੀ ਬੈਠੀ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਦਾ ਅੱਜ ਨੰਗਾ ਚਿੱਟਾ ਚਿਹਰਾ ਇੱਕ ਹੋਰ ਬਿਲਕੁਲ ਕਲੀਅਰ ਰੂਪ ਦੇ ਵਿੱਚ ਸਾਹਮਣੇ ਆ ਗਿਆ। ਉਹ ਦੋ ਗੱਲਾਂ ਨੇ ਜਿਹੜੀਆਂ ਬੜੀਆਂ ਆਥੈਂਟਿਕ ਤੇ ਮੈਂ ਬੜੇ ਸਬੂਤਾਂ ਨਾਲ ਤੁਹਾਨੂੰ ਦੱਸਣ ਜਾ ਰਿਹਾ। ਨੰਬਰ ਇੱਕ, ਜਦੋਂ ਅਸੀਂ ਪਵਿੱਤਰ ਵਿਧਾਨ ਸਭਾ ਦੇ ਅੰਦਰ ਲਗਭਗ ਲਗਭਗ ਅੱਜ ਹਰ ਕਨਸਟੀਟੂਐਂਸੀ ਤੋਂ ਕਿਸੇ ਤੋਂ ਚਾਰ ਹਜ਼ਾਰ, ਕਿਸੇ ਤੋਂ ਪੰਜ ਹਜ਼ਾਰ ਉਹ ਚਿੱਠੀਆਂ ਮਨਰੇਗਾ ਵਰਕਰ ਸਾਡੀਆਂ ਮਾਤਾਵਾਂ ਤੇ ਭੈਣਾਂ ਦੀਆਂ ਲੈ ਕੇ ਆਏ ਐ ਕਿ ਨਰਿੰਦਰ ਮੋਦੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਜੀ ਸਾਡੇ ਪੇਟਾਂ ਤੇ ਲੱਤ ਨਾ ਮਾਰੋ, ਸਾਡੇ ਚੁੱਲ੍ਹਿਆਂ ਨੂੰ ਨਾ ਢਾਓ। ਜਿੱਥੇ ਅਸੀਂ ਉਹ ਚਿੱਠੀਆਂ ਲੈ ਕੇ ਉਰੇ ਵਿਧਾਨ ਸਭਾ 'ਚ ਪਹੁੰਚ ਰਹੇ ਹਾਂ ਤਾਂ ਐਂਟਰੈਂਸ ਦੇ ਉੱਤੇ ਹੀ ਕਾਂਗਰਸ ਦੇ ਵਰਿਸ਼ਟ ਨੇਤਾਵਾਂ ਦੀ ਜੋ ਲਾਈਨ ਲੱਗੀ ਹੋਈ ਸੀ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਕਾਂਗਰਸ ਦੇ ਨੇਤਾਵਾਂ ਨੇ ਇਹ ਪ੍ਰੈਸ ਨੂੰ ਸੰਬੋਧਨ ਕੀਤਾ ਕਿ ਅੱਜ ਦਾ ਜਿਹੜਾ ਇਜਲਾਸ ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੰਨੀ ਜ਼ਿਆਦਾ ਸੀਰੀਅਸਨੈਸ ਦੇ ਲਈ ਸੱਦਿਆ ਸੀ, ਉਸ ਇਜਲਾਸ ਨੂੰ ਪੈਸੇ ਦੀ ਬਰਬਾਦੀ ਦੱਸਤਾ। ਮੈਂ ਉਰੋਂ ਪਹਿਲਾ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਕਿਆ ਕਾਂਗਰਸ ਵਾਲੇ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਜੇ ਗਰੀਬਾਂ ਦੀ, ਹਰ ਵਰਗ ਦੇ ਗਰੀਬ ਦੀ ਗੱਲ ਚੱਕਣਾ ਇਸ ਮੁਕੱਦਸ ਸਥਾਨ ਦੇ ਉੱਤੇ, ਜੇ ਸਾਡੇ ਦਲਿਤ ਭਾਈਚਾਰੇ ਦੀ, ਐਸਸੀ ਵਰਗ ਦੀ ਸਾਡੀ ਮਾਤਾਵਾਂ ਦੀ, ਭੈਣਾਂ ਦੀ ਗੱਲ ਚੱਕਣਾ, ਉਰੋਂ ਲਿਆ ਕੇ ਵਿਰੋਧ ਦਾ ਰੈਜ਼ੋਲੂਸ਼ਨ ਪਾਸ ਕਰਕੇ ਕੇਂਦਰ ਨੂੰ ਭੇਜਣਾ, ਕਿਆ ਤੁਸੀਂ ਇਹਦੀ ਹਮਾਇਤ ਕਰਦੇ ਹੋ ਜਾਂ ਵਿਰੋਧ ਚੋਂ? ਜੇ ਹਮਾਇਤ ਕਰਦੇ ਹੋ ਤਾਂ ਹਾਂ ਕਹਿੰਦੇ, ਪਰ ਤੁਸੀਂ ਹਮਾਇਤ ਨਹੀਂ ਕਰਦੇ, ਤੁਸੀਂ ਇਹਨੂੰ ਪੈਸੇ ਦੀ ਬਰਬਾਦੀ ਦੱਸਿਆ। ਸੋ ਮੈਂ ਪੰਜਾਬ ਦੇ ਸਾਰੀ ਆਵਾਮ ਨੂੰ, ਸਾਰੀ ਜਨਤਾ ਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਇਹਨੂੰ ਪੈਸੇ ਦੀ ਬਰਬਾਦੀ ਦੱਸਦੀ ਹੈ ਔਰ ਕਾਂਗਰਸ ਪਾਰਟੀ ਦੇ ਲੀਡਰ ਭਾਜਪਾ ਦੇ ਹੱਥ ਦੀ ਕਠਪੁਤਲੀ ਬਣੇ ਹੋਏ ਨੇ। ਇਹਦਾ ਦੂਜਾ ਸਭ ਤੋਂ ਅਥੈਂਟਿਕ ਤੇ ਵੱਡਾ ਸਬੂਤ ਅੱਜ ਦਾ ਇਹ ਅਖਬਾਰ ਟ੍ਰਿਬਿਊਨ ਦੀ ਟ੍ਰਿਬਿਊਨ ਦੇ ਵਿੱਚ ਦਿੱਲੀ ਤੋਂ, ਨਿਊ ਦਿੱਲੀ ਤੋਂ ਖਬਰ ਲੱਗੀ ਹੈ ਔਰ ਇਸ ਖਬਰ ਦੇਖੋ ਕਿੰਨੀ ਮਾਇਨੇ ਖੇਜ਼ ਖਬਰ ਹੈ। ਇਸ ਖਬਰ ਦੇ ਵਿੱਚ ਲਿਖਿਆ ਹੈ ਕਿ Parliamentary Standing Committee on Rural Development on Monday took a detailed review on the outgoing job scheme MNREGA, ਕਿ ਪਾਰਲੀਮੈਂਟਰੀ ਕਮੇਟੀ ਨੇ, ਪੰਚਾਇਤ ਰਾਜ ਕਮੇਟੀ ਨੇ, ਜਿਹੜੀ ਬਹੁਤ ਪਾਵਰਫੁਲ ਕਮੇਟੀ ਦਿੱਲੀ ਸਰਕਾਰ ਦੇ ਅੰਦਰ ਬਣੀ ਹੁੰਦੀ ਹੈ, ਉੱਥੇ ਦੀ ਉੱਥੇ ਦੀ ਜਿਹੜੀ ਕਮੇਟੀ ਨੇ ਇੱਕ ਮੀਟਿੰਗ ਸੱਦੀ ਸੋਮਵਾਰ ਵਾਲੇ ਦਿਨ, ਅੱਜ ਮੰਗਲਵਾਰ ਹੈ, ਮਤਲਬ ਕੱਲ ਮੀਟਿੰਗ ਸੱਦੀ ਸੀ ਬੀਤੇ ਕੱਲ। ਔਰ ਇਸ ਪਾਰਲੀਮੈਂਟਰੀ ਕਮੇਟੀ ਦੇ ਜਿਹੜੇ ਚੇਅਰਪਰਸਨ ਨੇ ਉਹ ਕਾਂਗਰਸ ਦੇ ਲੀਡਰ ਨੇ। ਉਹਨਾਂ ਦਾ ਨਾਮ ਕੀ ਹੈ? Committee chairman and Congress leader Saptagiri Ulaka.
ਫੇਰ ਨੋਟ ਕਰ ਲਿਓ, ਕਾਂਗਰਸ ਦੇ ਲੀਡਰ ਨੇ ਔਰ Parliamentary Committee Rural Development and Panchayati Raj ਦੇ ਚੇਅਰਮੈਨ ਨੇ ਸਤਿਆਪਾਲ ਉਲਾਕਾ ਜੀ, ਔਰ ਇਸ ਖਬਰ ਦੇ ਵਿੱਚ ਕਲੀਅਰ ਮੈਂਸ਼ਨ ਕੀਤਾ ਹੋਇਆ ਹੈ ਕਿ ਕਿ no member no member opposed the new V B Gram G Act during the meeting. ਲੈ ਗੱਲ ਇਹ ਕਲੀਅਰ ਹੋ ਗਈ ਕਿ ਇਹਨਾਂ ਚੋਂ ਕਿਸੇ ਵੀ ਮੈਂਬਰ ਨੇ ਨਵੀਂ ਵੀਬੀ ਰਾਮ ਜੀ ਸਕੀਮ ਦਾ ਵਿਰੋਧ ਹੀ ਨਹੀਂ ਜੀ ਕੀਤਾ, ਤੇ ਉਰੇ ਅੰਦਰ ਬੈਠੇ ਫੇਰ ਕੀ ਕਰਦੇ ਨੇ? ਇਹਨਾਂ ਦੇ ਪਾਰਲੀਮੈਂਟਰੀ ਅਫੇਅਰ ਦੇ ਜਿਹੜੇ ਆਪਣੇ ਇਹਨਾਂ ਦੀ ਜਿਹੜੀ ਪੰਚਾਇਤੀ ਰਾਜ ਰੂਰਲ ਡਿਵੈਲਪਮੈਂਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਕਾਂਗਰਸ ਦੇ ਲੀਡਰ, ਉਹਨੇ ਨਹੀਂ ਵਿਰੋਧ ਕੀਤਾ ਜੀ, ਉਹ ਸਹਿਮਤ ਹੋ ਗਿਆ ਮੋਦੀ ਸਰਕਾਰ ਦੇ ਨਾਲ। ਉਹਨਾਂ ਨੇ ਕਹਿਤਾ ਕਿ ਇਸ ਸਕੀਮ ਤੋਂ ਸਾਨੂੰ ਤਕਲੀਫ ਕੋਈ ਨਹੀਂ, ਤੇ ਅੰਦਰ ਦੋਗਲੇ ਚਿਹਰੇ, ਝੂਠੇ ਫੇਸ ਅੰਦਰ ਬੈਠੇ ਉਰੇ ਪੰਜਾਬ ਨੂੰ ਪੂਰੇ ਨੂੰ ਤੇ ਪੂਰੇ ਭਾਰਤ ਵਾਸੀਆਂ ਨੂੰ ਗੁੰਮਰਾਹ ਕਰਨ ਲੱਗੇ ਹੋਏ ਆ। ਸੋ ਮੈਂ ਜੋ ਗੱਲ ਕਹੀ ਹੈ, ਬੜੀ ਆਥੈਂਟਿਕ ਕਹੀ ਹੈ, ਬੜੇ ਸਬੂਤਾਂ ਨਾਲ ਕਹੀ ਹੈ। ਮੈਂ ਮਾਣਯੋਗ ਪ੍ਰੈਸ ਨੂੰ ਬੇਨਤੀ ਕਰਦਾ ਕਿ ਤੁਸੀਂ ਲੋਕਤੰਤਰ ਦਾ ਚੌਥਾ ਪਿੱਲਰ ਹੋ, ਇਹ ਗੱਲ ਨੂੰ ਪੂਰੇ ਪੰਜਾਬ 'ਚ, ਪੂਰੇ ਦੇਸ਼ ਭਰ 'ਚ ਪਹੁੰਚਾਓ ਕਿ ਇਹਨਾਂ ਦੇ ਕਮੇਟੀ ਦੇ ਚੇਅਰਮੈਨ ਜਿਹੜੇ ਓਪੋਜੀਸ਼ਨ ਦੇ ਵਿੱਚ ਬੈਠੇ ਨੇ, ਉਹ ਪੂਰੇ ਦੇ ਪੂਰੇ ਸਾਡੇ ਦਲਿਤ ਭਾਈਚਾਰੇ ਦੇ, ਸਾਡੇ ਬੀਪੀਐਲ ਬਿਲੋ ਪਾਵਰਟੀ ਲਾਈਨ ਭਾਈਚਾਰੇ ਦੇ ਹੱਕਾਂ ਦੇ ਵਿੱਚ ਬੋਲਣ ਦੀ ਬਜਾਏ ਇਹਨਾਂ ਨਾਲ ਰਲੇ ਹੋਏ ਨੇ। ਬਹੁਤ ਬਹੁਤ ਧੰਨਵਾਦ ਜੀ, thank you.
ਇੱਕ ਸੋਨ ਸਾਹਿਬ, ਇਸੇ ਸੈਸ਼ਨ ਨੂੰ ਲੈ ਕੇ ਅਹ, ਜਿਹੜੇ ਸ਼ਿਵਰਾਜ ਸਿੰਘ ਚੌਹਾਨ ਹੈ, ਉਹਨਾਂ ਦਾ ਇੱਕ ਬਿਆਨ ਆਇਆ ਹੈ। ਉਹ ਕਹਿੰਦੇ ਕਿ ਸੰਸਦ ਦੇ ਵਿੱਚ ਪਾਰਿਤ।